ਇਹ ਵੋਚਰ ਕਹਿੰਦੇ ਮੈਂ ਭਰ ਲਵਾਂ।
ਅੱਛਾ ਜੀ।
ਤੇ ਸਾਡੇ ਕੋਲ ਹੈਗਾ ਸੀ ਢਾਈ ਲੱਖ ਰੁਪਈਆ ਸੀ।
ਠੀਕ ਹੈ ਜੀ।
ਮਤਲਬ ਆਇਆ ਹੋਇਆ ਸੀ ਠੇਕਾ ਵਗੈਰਾ। ਲਿਫਾਫੇ 'ਚ ਹੀ ਕੱਢੇ ਕੋਲੇ ਦੋ ਕਾਪੀਆਂ, ਉਹ ਹੇਠ ਇੱਕ ਟੱਕ ਮਾਰਿਆ ਉਹਨਾਂ ਨੇ, ਪਤਾ ਨਹੀਂ ਬਲੇਟ ਨਾਲ ਮਾਰਿਆ ਪਤਾ ਹਾਂ, ਇੱਕ ਇੱਕ ਲੱਖ ਫੜਾਤਾ ਸੀ ਮੈਡਮ ਨੂੰ ਮੈਂ।
ਹੂੰ। ਨਹੀਂ, ਤੁਸੀਂ ਇੱਕ ਲੱਖ ਰੁਪਏ ਜਮ੍ਹਾਂ ਕਰਾ ਚੁੱਕੇ ਸੀ? ਅੱਛਾ, ਮਤਲਬ ਡੇਢ ਲੱਖ ਕੋਈ ਮਤਲਬ ਕਟਿੰਗ ਕਰਕੇ ਲੈ ਗਏ ਕੋਈ।
ਹਾਂ, ਕਟਿੰਗ ਕਰਕੇ ਲੈ ਗਏ।
ਡੇਢ ਲੱਖ ਰੁਪਏ ਲੈ ਕੇ ਬੈਂਕ ਤੋਂ ਜਮ੍ਹਾਂ ਕਰਾਉਣ ਗਈ ਸੀ। ਪਿੱਛੋਂ ਕੋਈ ਅਣਪਛਾਤਾ ਵਿਅਕਤੀ ਆਇਆ, ਜਿਹਨੇ ਉਹਦੇ ਬੈਗ ਦੇ ਵਿੱਚ ਬਲੇਡ ਮਾਰ ਕੇ ਉਹਦੇ ਪੈਸੇ ਚੋਰੀ ਕਰਕੇ ਲੈ ਗਿਆ।
ਬੈਂਕ ਦੇ ਵਿੱਚ ਪੈਸੇ ਜਮ੍ਹਾਂ ਕਰਵਾਉਣ ਆਈ ਬਜ਼ੁਰਗ ਔਰਤ ਦੇ ਥੈਲੇ ਦੇ ਵਿੱਚੋਂ ਲੱਖਾਂ ਰੁਪਏ ਹੋਏ ਚੋਰੀ। ਪਿੱਛੇ ਖੜੇ ਨੌਜਵਾਨ ਨੇ ਬਲੇਡ ਦੇ ਨਾਲ ਬੈਗ ਕੱਟ ਕੇ ਲੱਖਾਂ ਰੁਪਏ ਕਰ ਲਏ ਚੋਰੀ। ਤਸਵੀਰਾਂ ਅਬੋਹਰ ਦੀਆਂ ਨੇ, ਜਿੱਥੇ ਅਬੋਹਰ ਦੇ ਵਿੱਚ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਅੱਜ ਸਵੇਰੇ ਬਜ਼ੁਰਗ ਮਹਿਲਾ ਪੈਸੇ ਜਮ੍ਹਾਂ ਕਰਵਾਉਣ ਦੇ ਲਈ ਆਈ ਸੀ, ਤਾਂ ਜਦੋਂ ਪੈਸੇ ਜਮ੍ਹਾਂ ਕਰਵਾ ਰਹੀ ਸੀ ਤਾਂ ਪਿੱਛੇ ਖੜੇ ਇੱਕ ਨੌਜਵਾਨ ਨੇ ਉਸ ਦਾ ਬੈਗ ਬਲੇਡ ਦੇ ਨਾਲ ਕੱਟ ਲਿਆ ਤੇ ਬੈਗ ਨੂੰ ਬਲੇਡ ਦੇ ਨਾਲ ਥੱਲਿਓਂ ਕੱਟ ਕੇ ਉਸ ਦੇ ਵਿੱਚੋਂ ਲੱਖਾਂ ਰੁਪਏ ਚੋਰੀ ਕਰ ਲਏ ਨੇ ਤੇ ਫਰਾਰ ਹੋ ਗਿਆ। ਤਾਂ ਜਦੋਂ ਬਜ਼ੁਰਗ ਮਹਿਲਾ ਪੈਸੇ ਜਮ੍ਹਾਂ ਕਰਵਾਉਣ ਦੇ ਲਈ ਕਾਊਂਟਰ ਤੇ ਗਈ, ਜਦੋਂ ਬੈਗ ਦੇ ਵਿੱਚ ਪੈਸੇ ਕੱਢਣ ਲੱਗੀ ਤਾਂ ਉਸ ਦੇ ਵਿੱਚ ਪੈਸੇ ਨਹੀਂ ਸੀ, ਤੇ ਜਿਸ ਤੋਂ ਬਾਅਦ C C T V ਕੈਮਰੇ ਚੈੱਕ ਕੀਤੇ ਤਾਂ ਪਤਾ ਲੱਗਾ ਕਿ ਪਿੱਛੇ ਖੜਾ ਨੌਜਵਾਨ ਜਿਸ ਨੇ ਬਲੇਡ ਦੇ ਨਾਲ ਬੈਗ ਕੱਟ ਕੇ ਸਾਰੇ ਪੈਸੇ ਚੋਰੀ ਕਰ ਲਏ ਨੇ।
ਕੀ ਗੱਲ ਕੀ ਹੋਈ ਸੀ ਜੀ ਅੱਜ? ਕਿੰਨੇ ਕੁ ਵਜੇ ਗਏ ਸੀ ਤੁਸੀਂ ਬੈਂਕ?
ਬੈਂਕ ਅਸੀਂ ਗਿਆਰਾਂ ਕੁ ਵਜੇ ਗਏ ਹਾਂ ਮੇਰੇ ਖਿਆਲ ਇੱਥੋਂ ਅਹ, ਪੌਣੇ ਕੁ ਗਿਆਰਾਂ ਗਏ ਸ਼ਾਇਦ ਤਾਂ।
ਅੱਛਾ ਜੀ।
ਦੇਖਿਆ ਨਹੀਂ ਟਾਈਮ।
ਕੀ ਗੱਲ ਕੀ ਹੋਈ ਸੀ?
ਗੱਲ ਬਸ ਇਹ ਇਹ ਵੋਚਰ ਕਹਿੰਦੇ ਮੈਂ ਭਰ ਲਵਾਂ।
ਅੱਛਾ ਜੀ।
ਤੇ ਸਾਡੇ ਕੋਲ ਹੈਗਾ ਸੀ ਢਾਈ ਲੱਖ ਰੁਪਈਆ ਸੀ।
ਠੀਕ ਹੈ ਜੀ।
ਮਤਲਬ ਆਇਆ ਹੋਇਆ ਸੀ ਠੇਕਾ ਵਗੈਰਾ।
ਠੀਕ ਹੈ ਜੀ।
ਕੋਈ ਬਾਗ ਦੇ ਪੈਸੇ ਪੂਸੇ ਦੇ ਵਿੱਚ ਵਿੱਚ ਬੂਟੇ ਬਾਟੇ ਵੇਚੇ ਸੀ।
ਠੀਕ ਹੈ ਜੀ।
ਤੇ ਉਹ ਇਹ ਥੋੜ੍ਹਾ ਜਿਹਾ ਉਹ ਇਸ ਗੱਲ ਤੋਂ ਕਹਿ ਕਹਿੰਦੇ ਵੀ ਚੱਲ ਇਹ ਦੋਵਾਂ ਨਾਲ ਦੋਵਾਂ ਨਾਲ ਤੇ ਕਰਾ ਲਿਓ, ਉਤਰਾ ਪੈਸੇ ਲੱਗਦੇ ਆ ਦੋ ਸੌ ਰੁਪਈਆ ਪਤਾ ਨਹੀਂ।
ਠੀਕ ਹੈ ਜੀ।
ਕਹਿੰਦਾ ਮੈਂ ਵੋਚਰ ਭਰ ਲਵਾਂ ਤੇ ਉਹ ਲ- ਉੱਥੇ ਮੈਂ ਲਿਫਾਫੇ 'ਚ ਹੀ ਕੱਢੇ ਕੋਲੇ ਦੋ ਕਾਪੀਆਂ।
ਹੂੰ। ਅੱਛਾ ਜੀ।
ਤੇ ਦੋਨੋਂ ਹੀ ਦੂਜਾ ਉਹਨਾਂ ਨੇ ਵੀ ਆਹ ਜਦੋਂ ਉਹਨੂੰ ਮੈਂ ਮੈਡਮ ਨੂੰ ਫੜਾਤੀਆਂ, ਮੈਂ ਅਜੇ ਪਰਚੀ ਤੇ ਲਈ ਨਹੀਂ, ਤੇ ਉਦੋਂ ਮੈਂ ਆਹ ਇਸ ਹੱਥ 'ਚ ਐਂ ਕਰਕੇ ਲਾਇਆ ਹੋਇਆ ਸੀ ਲਿਫਾਫਾ ਹੀ।
ਠੀਕ ਹੈ। ਹੂੰ।
ਉਹ ਹੇਠ ਇੱਕ ਟੱਕ ਮਾਰਿਆ ਉਹਨਾਂ ਨੇ, ਪਤਾ ਨਹੀਂ ਬਲੇਟ ਨਾਲ ਮਾਰਿਆ ਪਤਾ।
ਨਹੀਂ, ਤੁਸੀਂ ਇੱਕ ਲੱਖ ਰੁਪਏ ਜਮ੍ਹਾਂ ਕਰਾ ਚੁੱਕੇ ਸੀ?
ਹਾਂ, ਇੱਕ ਇੱਕ ਲੱਖ ਫੜਾਤਾ ਸੀ ਮੈਡਮ ਨੂੰ ਮੈਂ।
ਅੱਛਾ, ਮਤਲਬ ਡੇਢ ਲੱਖ ਕੋਈ ਮਤਲਬ ਕਟਿੰਗ ਕਰਕੇ ਲੈ ਗਏ ਕੋਈ।
ਹਾਂ, ਕਟਿੰਗ ਕਰਕੇ ਲੈ ਗਿਆ।
ਪੁਲਿਸ ਨੂੰ ਦਰਖਾਸਤ ਦੇ ਦਿੱਤੀ ਜੀ?
ਹਾਂਜੀ।
ਕੀ ਕਾਰਵਾਈ ਦੀ ਮੰਗ ਕਰਦੇ ਹੋ ਜੀ?
ਕਾਰਵਾਈ ਦੀ ਮੰਗ ਤਾਂ ਜੇ ਇਨਸਾਫ ਮੁਲਾ ਵੀ ਮੁਲਾਜ਼ਮ ਦਿਵਾਉਣਗੇ ਤੇ ਉਹੀ ਸੋਚਦੇ ਪਏ, ਹੋਰ ਕੀ ਕਾਰਵਾਈ ਕਰ ਸਕਦੇ ਆਪਾਂ ਤਾਂ ਹੁਣ ਜਦੋਂ ਆਪਾਂ ਨੂੰ ਉੱਥੇ ਕੋਈ ਪਛਾਣ ਨਹੀਂ, ਕੋਈ ਕੁਛ ਨਹੀਂ।
ਕੋਈ ਪਛਾਣ ਨਹੀਂ ਗਈ ਉਹਨਾਂ ਦੀ?
ਹਾਂਜੀ, ਆਪਾਂ ਨੂੰ ਤੇ ਇਹ ਵੀ ਫਿਰ ਉਹ ਕੈਮਰੇ ਕੱਢਿਆ ਉੱਥੇ ਉੱਥੇ ਮੁਲਾਜ਼ਮਾਂ ਨੇ ਕੱਢਿਆ ਸੀ ਤੇ ਵਿੱਚ ਆਈ ਜਾਂਦੀ ਸਾਰਾ ਵੀ ਚਲੋ ਜਿਵੇਂ ਉਹਨਾਂ ਨੂੰ ਪਤਾ, ਆਪਾਂ ਨੂੰ ਤਾਂ ਸਾਨੂੰ ਤਾਂ ਕੀ ਪਤਾ।
एक महिला तभी ढाई लाख रुपए जमा कराने गई, हरविंदर कौर के नाम से महिला थी और उन्होंने उसमें से डेढ़ लाख जमा, एक लाख जमा करा दिया था और डेढ़ लाख और जमा कराना था उनको। मीनवाइल कोई उपद्रवी टाइप के लोग आए और उनके जो भी मास्क लगा के आए थे अंदर, और उनका जो बैग था उसको ब्लेड मार के जो डेढ़ लाख था वो निकाल लिया और फिर फरार हो गया।
ਅੱਜ ਸਵੇਰ ਇੱਕ ਰਵਿੰਦਰ ਕੌਰ ਨਾਂ ਦੀ ਲੇਡੀਜ਼ ਡੇਢ ਲੱਖ ਰੁਪਏ ਲੈ ਕੇ ਬੈਂਕ ਤੋਂ ਜਮ੍ਹਾਂ ਕਰਾਉਣ ਗਈ ਸੀ। ਪਿੱਛੋਂ ਕੋਈ ਅਣਪਛਾਤਾ ਵਿਅਕਤੀ ਆਇਆ ਜਿਹਨੇ ਉਹਦੇ ਬੈਗ ਦੇ ਵਿੱਚ ਬਲੇਡ ਮਾਰ ਕੇ ਉਹਦੇ ਪੈਸੇ ਚੋਰੀ ਕਰਕੇ ਲੈ ਗਿਆ। ਉਹਨੂੰ ਦਰਖਾਸਤ ਦਿੱਤੀ ਹੈ, ਕਾਰਵਾਈ ਕਰ ਰਹੇ ਹਾਂ ਤੇ ਸੀਸੀਟੀਵੀ ਕੈਮਰੇ ਦੀ ਫੁਟੇਜ ਖੰਗਾਲ ਰਹੇ ਹਾਂ ਤੇ ਜਲਦੀ ਤੋਂ ਜਲਦੀ ਦੋਸ਼ੀ ਫੜ ਕੇ ਬਣਦੀ ਸਜ਼ਾ ਦਿੱਤੀ ਜਾਊ।